ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਹੁਣ ਪਰਿਵਾਰਾਂ ਦੀ ਮਦਦ Punjab ਸਰਕਾਰ ਕਰੇਗੀ। Punjab ਸਰਕਾਰ ਮੁੱਖ ਮੰਤਰੀ ਸਿਹਤ ਯੋਜਨਾ ਦੀ ਸ਼ੁਰੂਆਤ ਕਰਨ ਜਾ ਰਹੀ ਹੈ, ਜਿਸ ਦੇ ਤਹਿਤ ਲੋਕਾਂ ਨੂੰ ਹਰ ਸਾਲ ਦਸ ਲੱਖ ਰੁਪਏ ਤੱਕ ਦਾ ਮੁਫਤ ਅਤੇ ਵਧੀਆ ਇਲਾਜ ਮਿਲੇਗਾ। ਮੁੱਖ ਮੰਤਰੀ ਸਿਹਤ ਯੋਜਨਾ Punjab ਦੇ ਲਗਭਗ ਤਿੰਨ ਕਰੋੜ ਲੋਕਾਂ ਨੂੰ ਕਵਰ ਕਰੇਗੀ।
ਬਹੁਤ ਸਾਰੇ ਇਹੋ ਜਿਹੇ ਬਜ਼ੁਰਗ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ, ਮੈਨੂੰ ਪਰਮਾਤਮਾ ਤੇ ਛੱਡ ਦਿਓ, ਜਿਸ ਦਿਨ ਸਵਾਸ ਪੂਰੇ ਹੋ ਗਏ ਦਾਗ ਲਾ ਦਿਓ। ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿੰਨੀ ਕੁ ਹੈਗੀ ਆ ਜ਼ਮੀਨ ਵਿਕ ਜੂਗੀ। ਦਸ ਲੱਖ ਰੁਪਈਏ ਦਾ ਹੈਲਥ ਕਾਰਡ, ਕੋਈ ਹੋਰ ਫਾਰਮੈਲਿਟੀ ਨਹੀਂ, ਕੋਈ ਫਾਰਮ ਨਹੀਂ ਭਰਨਾ, ਕੋਈ ਕੁਝ ਨਹੀਂ ਕਰਨਾ। ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ ਇਲਾਜ ਕਰਾਓ, ਪੈਸੇ ਦਾ ਹਿਸਾਬ ਕਿਤਾਬ ਬਾਅਦ 'ਚ ਦੇਖਾਂਗੇ।
ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ, ਜਿਸ ਦੇ ਤਹਿਤ ਹਰ ਕਿਸਮ ਦੇ ਸਰਕਾਰੀ ਅਤੇ ਸੂਚੀਬੱਧ ਪ੍ਰਾਈਵੇਟ ਹਸਪਤਾਲਾਂ 'ਚ ਮੁਫਤ ਅਤੇ ਕੈਸ਼ਲੈਸ ਇਲਾਜ ਮਿਲੇਗਾ।
ਉੱਥੇ ਨਸ਼ਾ ਖਿਲਾਉਂਦੇ, ਅੱਜ ਤੋਂ ਬਾਅਦ ਮੈਂ ਉੱਥੇ ਨਹੀਂ ਜਾਣਾ ਗਾ, ਮੈਂ ਆਪੇ ਲਿਆਉਂਗੀ।
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ। ਇਹ Harminder Singh ਸ਼ਹੀਦ ਹੋਏ ਨੇ ਕਸ਼ਮੀਰ ਦੇ ਵਿੱਚ। ਇਹ ਮੇਰਾ ਭਤੀਜਾ ਸੀਗਾ, ਇਹਦੀ ਛੱਬੀ ਕੁ ਸਾਲ ਦੀ ਉਮਰ ਸੀਗੀ ਅਤੇ ਚਾਰ ਪੰਜ ਦਿਨ ਦੇ ਘਿਰੇ ਹੋਏ ਸੀਗੇ। ਕੱਲ੍ਹ ਵੀ ਤਿੰਨ ਚਾਰ ਵਾਰੀ ਇਹਨੇ ਵੀਡੀਓ ਕਾਲ ਕਰਕੇ ਦਿਖਾਇਆ ਅਤੇ ਉਸ ਤੋਂ ਬਾਅਦ ਦੇ ਵਿੱਚ ਰਾਤ ਨੂੰ ਪਤਾ ਲੱਗਿਆ ਵੀ ਉਹਨਾਂ ਨੇ ਗ੍ਰੇਡ ਮਾਰ ਕੇ ਇਹ ਤਿੰਨ ਚਾਰ, ਇੱਕ ਦਾ ਦੋਸਤ ਸੀਗਾ ਮਾਨੂਪੁਰ ਦਾ, ਉਹ ਸ਼ਹੀਦ ਹੋਇਆ, ਨਾਲ ਕੋਈ ਹੋਰ ਅਫਸਰ, ਚਾਰ ਜਾਣੇ ਸ਼ਹੀਦ ਹੋਏ ਨੇ, ਤਿੰਨ ਚਾਰ ਜਾਣੇ ਜਿੰਨਾ ਕੁ ਮੈਨੂੰ ਪਤਾ। ਅਤੇ ਸਾਨੂੰ ਤਾਂ ਸਵੇਰੇ ਫੋਨ ਆਇਆ ਸੱਤ ਕੁ ਵਜੇ, ਸਾਢੇ ਸੱਤ ਵਜੇ ਫੌਜ ਦੇ ਅਫਸਰਾਂ ਦਾ ਫੋਨ ਆਇਆ ਸੀ ਕਿ ਬੱਚਾ ਸ਼ਹੀਦ ਹੋ ਗਿਆ ਤੁਹਾਡਾ। ਅਤੇ ਦੁੱਖ ਵਾਲੀ ਗੱਲ ਇਹ ਹੈ ਕਿ ਯਾਰ ਪੰਜ ਦਿਨ ਤੋਂ ਪਿੱਛੇ ਤੋਂ ਘਿਰੇ ਹੋਏ ਨੇ ਬੱਚੇ। ਅੱਜ ਅਸੀਂ ਨਵੇਂ ਯੁੱਗ ਦੀਆਂ ਗੱਲਾਂ ਕਰਦੇ ਹਾਂ, ਬੜੀਆਂ ਤਕਨੀਕਾਂ ਦੀਆਂ ਗੱਲਾਂ ਕਰਦੇ ਹਾਂ, ਅਸੀਂ ਐਂ ਪਾਕਿਸਤਾਨ ਦੀਆਂ ਗੋਡੀਆਂ ਲਵਾਤੀਆਂ, ਅਸੀਂ ਆਹ ਕਰਤਾ, ਉਹ ਕਰਤਾ। ਅਸੀਂ ਦਸ ਵੀਹ ਮਿਲੀਟੈਂਟ ਆਉਂਦੇ ਨੇ, ਇਸ ਤੋਂ ਜ਼ਿਆਦਾ ਗਿਣਤੀ ਨਹੀਂ, ਪਰ ਉਹ ਸਾਡੇ ਫੌਜ ਦੇ ਜਵਾਨਾਂ ਨੂੰ ਇੱਦਾਂ ਸ਼ਹੀਦ ਕਰ ਦਿੰਦੇ ਨੇ। ਹਰ ਰੋਜ਼ ਅਰਥੀਆਂ ਉੱਠਦੀਆਂ ਨੇ Punjab ਦੇ ਵਿੱਚ, Punjab ਦੇ ਨੌਜਵਾਨ ਹਰ ਰੋਜ਼ ਸ਼ਹੀਦ ਹੋ ਰਹੇ ਨੇ। ਸਾਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿਸ ਤਕਨੀਕ ਦੇ ਨਾਲ ਇਹ ਮਿਲੀਟੈਂਸਾਂ ਦਾ ਮੁਕਾਬਲਾ ਕਰ ਰਹੇ ਨੇ, ਕਿਹੜੀ ਤਕਨੀਕ ਹੈ ਇਹਨਾਂ ਦੇ ਕੋਲ। ਕਦੇ ਕਹਿੰਦੇ ਸਾਡੇ ਕੋਲ ਡਰੋਨ ਦੀ ਤਕਨੀਕ ਆ ਗਈ, ਕਦੇ ਕੁਛ ਆ ਗਿਆ, ਕਦੇ ਕੁਛ ਆ ਗਿਆ। ਇੱਦਾਂ ਨੌਜਵਾਨਾਂ ਨੂੰ ਘੇਰ ਘੇਰ ਕੇ ਪੰਜ ਦਸ ਦਸ ਬੰਦੇ ਉਹਨਾਂ ਦੇ ਮਿਲੀਟੈਂਟਾਂ ਦੇ, ਫੌਜ ਸਾਡੇ ਅੱਜ ਫੌਜ ਸਾਡੀ ਇਹਨਾਂ ਨੇ ਇੰਨੇ ਹੱਥ ਬੰਨ੍ਹਤੇ ਕਿ ਇੱਕ ਦਸ ਜਾਂ ਪੰਦਰਾਂ ਮਿਲੀਟੈਂਟਾਂ ਦਾ ਨਹੀਂ ਮੁਕਾਬਲਾ ਕਰ ਸਕਦੀ ਸਾਡੀ ਫੌਜ। ਮਿਲੀਟੈਂਟ ਸਾਡੇ ਬੱਚਿਆਂ ਨੂੰ ਅੱਜ ਫੌਜੀਆਂ ਨੂੰ ਘੇਰ ਘੇਰ ਕੇ ਮਾਰਦੇ ਨੇ, ਘੇਰ ਘੇਰ ਕੇ ਸ਼ਹੀਦ ਕਰਦੇ ਨੇ ਉਹਨਾਂ ਨੂੰ, ਸਾਡੇ ਬੱਚਿਆਂ ਨੂੰ। ਹੈਂ ਤਾਂ ਸਾਡੀਆਂ ਸਰਕਾਰਾਂ ਕੀ ਕਰ ਰਹੀਆਂ? ਕਿਉਂ ਨਹੀਂ ਇਹਨਾਂ ਨੂੰ ਗੌਰਮੈਂਟ ਨੂੰ ਸਾਡੇ ਫੌਜੀਆਂ ਨੂੰ ਖੁੱਲ੍ਹੀ ਛੂਟ ਦੇ ਰਹੇ? ਇਹ ਆਪਣੀਆਂ ਵੋਟਾਂ ਦੀ ਖਾਤਰ, ਆਪਣੀ ਰਾਜਨੀਤੀ ਦੀ ਖਾਤਰ ਸਾਡੇ ਲੋਕਾਂ ਦੇ ਬੱਚੇ ਸ਼ਹੀਦ ਹੋ ਰਹੇ ਨੇ। ਇੱਕ ਇੱਕ ਕਮਾਊ ਬੱਚਾ ਸੀਗਾ, ਪਿਤਾ ਇਹਦਾ ਮੈਂਟਲੀ ਅਪਸੈਟ ਆ, ਹੋਰ ਕੋਈ ਕਮਾਈ ਦੇ ਵਿੱਚ ਸਾਧਨ ਹੈ ਨਹੀਂਗਾ, ਕੁਆਰਾ ਬੱਚਾ ਸੀਗਾ, ਛੱਬੀ ਸਾਲ ਦੀ ਇਹਦੀ ਉਮਰ ਸੀਗੀ, ਠੀਕ ਆ। ਨਾਲ ਦਾ ਜਿਹੜਾ ਬੱਚਾ ਸ਼ਹੀਦ ਹੋਇਆ ਇਹਦਾ ਇਹਦਾ ਹੀ ਦੋਸਤ ਸੀਗਾ, ਉਹਦਾ ਛੇ ਮਹੀਨੇ ਪਹਿਲਾਂ ਹੀ ਮੈਰਿਜ ਹੋਈ ਆ। ਹੈਂ ਮੈਂ ਤਾਂ ਇਹੀ ਬੇਨਤੀ ਕਰਾਂਗਾ, ਚਲੋ ਇੱਕ ਪਾਸੇ ਸਾਨੂੰ ਫਖਰ ਵੀ ਹੈ ਸਾਡਾ ਬੱਚਾ ਦੇਸ਼ ਦੇ ਲਈ ਸ਼ਹੀਦ ਹੋਇਆ। ਸਾਡੀਆਂ ਪਿਛਲੀਆਂ ਤਿੰਨ ਪੀੜ੍ਹੀਆਂ ਫੌਜ ਦੇ ਵਿੱਚ ਇਸੇ ਸਿੱਖ ਫੋਰਸ ਸਿਖਲਾਈ ਦੇ ਵਿੱਚ ਰੈਜੀਮੈਂਟ ਵਿੱਚ, ਮੇਰਾ ਤਾਇਆ ਨਗਿੰਦਰ ਸਿੰਘ ਜੀ ਸੂਬੇਦਾਰ ਰਿਟਾਇਰ ਹੋਏ ਸੀ, ਮੇਰਾ ਭਰਾ ਉਹ ਹੌਲਦਾਰ ਰਿਟਾਇਰ ਹੋਇਆ, ਹੁਣ ਇਹ ਵੀ ਹੌਲਦਾਰ ਸੀਗਾ, ਇਹਦੀ ਦੋ ਤਿੰਨ ਸਾਲ ਦੀ ਸਰਵਿਸ ਰਹਿ ਗਈ ਸੀਗੀ। ਪਰ ਸਰਕਾਰਾਂ ਕੀ ਕਰ ਰਹੀਆਂ ਨੇ? ਸਰਕਾਰਾਂ ਆਪਣੀ ਫੌਜ ਦੇ ਲਈ ਕੀ ਕਰ ਰਹੀਆਂ, ਆਪਣੇ ਜਵਾਨ ਦੇ ਫੌਜ ਜਵਾਨਾਂ ਦੇ ਲਈ ਕੀ ਕਰ ਰਹੀਆਂ, ਕਿਹੜੀ ਤਕਨੀਕਾਂ ਕਿ ਇਹਨਾਂ ਕੋਲ ਇੰਨੀ ਘਟੀਆ ਤਕਨੀਕ ਇੰਡੀਆ ਦੀ ਹੋ ਗਈ ਅੱਜ ਤੱਕ, ਜਿਹੜੇ ਕੋਈ ਪੰਜ ਦਸ ਮਿਲੀਟੈਂਟ ਲੁਕੇ ਬੈਠੇ ਨੇ ਪਹਾੜਾਂ 'ਤੇ, ਉਹਨਾਂ ਦੇ ਮੁਕਾਬਲੇ ਲਈ ਸਾਡੇ ਫੌਜ ਦੇ ਜਵਾਨ ਮਰਵਾਈ ਜਾ ਰਹੇ ਨੇ, ਸ਼ਹੀਦ ਕਰਾਈ ਜਾ ਰਹੇ ਨੇ ਵਾਰ ਵਾਰ।
ਅੰਕਲ ਜੀ, ਇਹ Harminder Singh ਭਰਤੀ ਕਦੋਂ ਹੋਏ ਸੀਗੇ?
ਮੈਨੂੰ ਪੂਰੀ ਡੇਟ ਦਾ ਤਾਂ ਪਤਾ ਨਹੀਂ ਜੀ। ਇਹ ਬੱਚਾ ਪਲੱਸ ਟੂ ਕਰਕੇ ਪਹਿਲੀ ਵਾਰੇ ਭਰਤੀ ਦੇਖਣ ਗਿਆ ਸੀ, ਮਿਹਨਤ ਇਹਦੀ ਬਹੁਤ ਸੀਗੀ, ਬਹੁਤ ਗਰੀਬ ਪਰਿਵਾਰ ਚੋਂ ਸੀਗਾ, ਸਤਾਰਾਂ ਸਾਢੇ ਸਤਾਰਾਂ ਸਾਲ ਦੀ ਉਮਰ, ਸਾਢੇ ਸਤਾਰਾਂ ਸਾਲ ਦੀ ਉਮਰ 'ਚ ਇਹ ਭਰਤੀ ਹੋ ਗਿਆ ਸੀਗਾ। ਹੁਣ ਇਹਦੀ ਦੋ ਕੁ ਸਾਲ ਰਹਿੰਦੇ ਸੀਗੇ। ਕਿਹੜੇ ਸਾਲ 'ਚ ਭਰਤੀ ਹੋਇਆ?
ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਇਹਨੇ ਬੱਚੇ ਨੇ ਬਹੁਤ ਮਿਹਨਤ ਕੀਤੀ ਔਰ ਦਿਹਾੜੀਆਂ ਵੀ ਕੀਤੀਆਂ ਨੇ।
ਅਠਾਰਵਾਂ ਸਾਲ ਲੱਗ ਗਿਆ ਜੀ। ਹਾਂਜੀ ਹਾਂਜੀ।
ਹਾਂਜੀ, ਇਹ ਬੱਚਾ ਨੌਵੀਂ ਤੋਂ ਰਾਤ ਨੂੰ ਡਿਊਟੀ ਕਰਦਾ ਸੀਗਾ, ਦਿਹਾੜੀਆਂ ਕਰਦਾ ਸੀ ਅਤੇ ਦਿਨ 'ਚ ਸਕੂਲ ਜਾ ਕੇ ਪੜ੍ਹਾਈ ਕਰਦਾ ਸੀਗਾ। ਕੋਲਡ ਸਟੋਰ ਦੇ ਵਿੱਚ ਵੀ ਇਹ ਬੱਚਾ ਛੇ ਸੱਤ ਸਾਲ ਨੌਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਇਹ ਬੱਚਾ ਕਰਦਾ ਰਿਹਾ। ਰਾਤ ਦੀ ਡਿਊਟੀ ਦਿਨ ਦੇ ਵਿੱਚ ਪੜ੍ਹਾਈ, ਰਾਤ ਦੀ ਡਿਊਟੀ ਦਿਨ ਦੇ ਵਿੱਚ ਪੜ੍ਹਾਈ, ਬੜੀ ਸਖਤ ਮਿਹਨਤ ਕੀਤੀ। ਇੱਥੇ ਨੇ ਗਰਾਊਂਡ ਦੇ ਵਿੱਚ ਆਪਣੇ ਮਗਰ ਲੱਕ ਨੂੰ ਟਾਇਰ ਬੰਨ੍ਹ ਬੰਨ੍ਹ ਕੇ ਭੱਜ ਭੱਜ ਕੇ ਇੰਨੀ ਜ਼ਿਆਦਾ ਇਹਨੇ ਸਰੀਰ ਆਪਣਾ ਬਣਾਇਆ ਸੀ। ਪਹਿਲੀ ਵਾਰ 'ਚ ਬੱਚਾ ਜਾਂਦੇ ਸਾਰ ਸਿਲੈਕਟ ਹੋ ਗਿਆ ਸੀਗਾ, ਠੀਕ ਹੈ। ਬੜੀ ਡਿਊਟੀ ਇਮਾਨਦਾਰੀ ਨਾਲ ਡਿਊਟੀ ਕੀਤੀ। ਉੱਥੇ ਗੁਰੂ ਘਰ ਦਾ ਗ੍ਰੰਥੀ ਸੀਗਾ ਇਹ, ਗ੍ਰੰਥੀ ਸਿੰਘ ਦੀ ਸੇਵਾ ਵੀ ਨਿਭਾਉਂਦਾ ਸੀਗਾ। ਗੁਰੂ ਇੱਕ ਵੈਸ਼ਨੂੰ ਬੱਚਾ ਸੀਗਾ, ਕੋਈ ਖਾਂਦਾ ਪੀਂਦਾ ਨਹੀਂ ਸੀਗਾ ਬਿਲਕੁਲ ਹੀ, ਠੀਕ ਹੈ।
ਦੱਸਿਆ ਜਾ ਰਿਹਾ ਕਿ ਵੀ ਤਕੜਾ ਸ਼ੂਟਰ ਵੀ ਸੀਗਾ ਫੌਜ ਦੇ ਵਿੱਚ।
ਫੌਜ ਦੇ ਵਿੱਚ ਬਹੁਤ ਤਕੜਾ ਨਿਸ਼ਾਨੇਬਾਜ਼ ਸੀਗਾ ਜੀ ਇਹ। ਆਰ ਆਰ ਦੇ ਵਿੱਚ ਜਿੱਥੇ ਸ਼ਹੀਦ ਹੋਇਆ, ਇਹਨੇ ਆਪਣੀ ਕਹਿ ਕੇ ਡਿਊਟੀ ਲਵਾਈ ਸੀਗੀ ਛੇ ਮਹੀਨੇ ਪਹਿਲਾਂ ਹੀ, ਹੈਂ ਵੀ ਛੇ ਮਹੀਨੇ ਪਹਿਲਾਂ ਇਹ ਆਪਣੀ ਮਰਜ਼ੀ ਦੇ ਨਾਲ ਇਸ ਜਿਹੜਾ ਨਾਲ ਦੇ ਦੋਸਤ ਆ ਦੋਵਾਂ ਨਾਲ ਰਹਿ ਕਰਕੇ, ਚਲੋ ਕਹਿੰਦਾ ਵੀ ਯਾਰ ਕੁਛ ਮਾੜਾ ਮੋਟਾ ਮੇਰਾ ਜਿਹੜੀ ਮਾਲੀ ਹਾਲਤ ਸਹੀ ਹੋ ਜੂ, ਮੇਰਾ ਕਰਜ਼ਾ ਕੁਰਜ਼ਾ ਲਹਿ ਜੂਗਾ ਕੋਈ। ਇਹਨੇ ਆਪਣੇ ਭਰਾ ਨੂੰ ਪੈਸੇ ਫੜ ਕੇ ਬਾਹਰ ਭੇਜਿਆ ਸੀ, ਲੋਨ ਲੂਨ ਲੈ ਕੇ ਬਾਹਰ ਭੇਜਿਆ ਸੀਗਾ। ਕਹਿੰਦਾ ਯਾਰ ਮੇਰੇ ਕੋਲ ਕਰਜ਼ਾ ਲਹਿ ਜੂਗਾ, ਚਲੋ ਉੱਥੇ ਲਾ ਕੇ ਆਉਂਦੇ ਹਾਂ, ਸਾਲ ਛੇ ਮਹੀਨੇ ਸਰਵਿਸ ਕਰਕੇ ਆਉਂਦੇ ਹਾਂ। ਆਪਣਾ ਕਹਿ ਕੇ ਇਹਨੇ ਨੰਬਰ ਪਵਾਇਆ। ਉਹਨਾਂ ਨੂੰ ਤਾਂ ਚਾਹੀਦੇ ਸੀ ਵੀ ਐਡਾ ਟੌਪ ਦਾ ਸ਼ੂਟਰ ਹੋਵੇ ਜਿਹੜਾ ਪਹਿਲਾ ਨੰਬਰ ਆਇਆ ਹੋਵੇ ਤੇ ਮਿਲਟਰੀ ਦੇ ਵਿੱਚ ਸਾਡੇ ਅੱਗੇ ਆਵੇ, ਠੀਕ ਹੈ। ਨਹੀਂ,
ਜਿਸ ਤਰ੍ਹਾਂ ਕਹਿ ਰਹੇ ਵੀ ਅੱਜ ਇਹਨੇ ਦੋਨਾਂ ਨੇ ਥੱਲੇ ਡਿਊਟੀ ਖਤਮ ਕਰਕੇ ਥੱਲੇ ਵੀ ਆਉਣਾ ਸੀਗਾ ਜੀ, ਕੀ ਗੱਲਬਾਤ?
ਹਾਂਜੀ, ਅੱਜ ਦਾ ਦਿਨ ਇਹਦਾ ਇਹਨੇ ਕਿਹਾ ਸੀ ਵੀ ਸਵੇਰੇ ਮੇਰੀ ਡਿਊਟੀ ਖਤਮ ਹੋ ਜਾਣੀ, ਉਸ ਤੋਂ ਬਾਅਦ ਡਿਊਟੀ ਖਤਮ ਕਰਕੇ ਥੱਲੇ ਆ ਕੇ ਇਹਨੇ ਛੁੱਟੀ ਆ ਜਾਣਾ ਸੀਗਾ। ਛੁੱਟੀ ਇਹਦੀ ਬੱਚੇ ਦੀ ਦੋ ਮਹੀਨੇ ਦੀ ਮਨਜ਼ੂਰ ਹੋਈ ਹੋਈ ਸੀਗੀ। ਆ ਕੇ ਇਹਨੇ ਆਪਣੇ ਮਕਾਨ ਦਾ ਕੰਮ ਪਾਉਣਾ ਸੀਗਾ। ਸੁਪਨੇ ਸੀਗੇ ਵੀ ਮੈਂ ਕੋਠੀ ਪਾ ਕੇ ਵਿਆਹ ਕਰਾਊਂਗਾ। ਜੇ ਮੈਂ ਕਹਿੰਦਾ ਸੀ ਬੇਟਾ ਚੱਲ ਵਿਆਹ ਕਰ ਲੈ, ਕੋਈ ਤੇਰੀ ਪੈਸੇ ਟਕੇ ਦੀ ਲੋੜ ਹੈ, ਮਾਲੀ ਹਾਲਤ ਤੇਰੀ ਮੈਂ ਸਹਾਰਾ ਲਾਊਂਗਾ। ਕਹਿੰਦਾ ਨਹੀਂ ਵੀ ਵੀ ਡੈਡੀ, ਮੈਂ ਤਾਂ ਛੁੱਟੀ ਆ ਕੇ ਆਪਣੀ ਕੋਠੀ ਪਾ ਕੇ ਮੈਂ ਵਧੀਆ ਗੱਡੀ ਲੈ ਕੇ ਮੈਂ ਫੇਰ ਮੈਰਿਜ ਕਰਾਉਣੀ ਆ। ਮੈਂ ਇਹਨਾਂ ਮਾੜੇ ਹਾਲਾਤਾਂ ਦੇ ਵਿੱਚ ਮੈਂ ਆਪਣਾ ਵਿਆਹ ਨਹੀਂ ਕਰਾਉਣਾ ਹੈਗਾ, ਚਾਹੇ ਮੈਂ ਦੋ ਸਾਲ ਲੇਟ ਹੀ ਕਰਾਵਾਂ। ਮੈਂ ਆਪਣਾ ਵਧੀਆ ਪੈਰਾਂ 'ਤੇ ਖੜ੍ਹ ਕੇ, ਯਾਰ ਮੇਰਾ ਭਰਾ ਵੀ ਮੇਰਾ ਪਰਿਵਾਰ ਸਾਰਾ ਸਟੈਂਡ ਹੋ ਗਿਆ, ਮੈਂ ਫੇਰ ਮੈਰਿਜ ਕਰਾਊਂਗਾ, ਚਾਹੇ ਮੈਂ ਰਿਟਾਇਰਮੈਂਟ ਤੋਂ ਬਾਅਦ ਹੀ ਮੈਰਿਜ ਕਰਾਵਾਂ, ਵੀ ਮੈਂ ਬਾਅਦ ਵਿੱਚ ਆਪਣਾ ਸੈੱਟ ਹੋ ਕੇ ਮੈਰਿਜ ਕਰਵਾਊਂਗਾ।
ਅੰਕਲ ਜੀ, ਹੁਣ ਪਰਿਵਾਰ ਚ ਕੌਣ ਕੌਣ ਨੇ, ਬੈਕਗ੍ਰਾਉਂਡ ਕੀ ਹੈ ਪਰਿਵਾਰ ਦਾ?
ਬੈਕਗ੍ਰਾਉਂਡ ਇਹ ਇੱਕ ਮਾਤਾ ਹੀ ਹੈ ਜੀ, ਪਿਤਾ ਜਿਹੜਾ ਇਹਨਾਂ ਦਾ ਇਹ ਵਿਚਾਰਾ ਸਿਹਤ ਪੱਖੋਂ ਸਹੀ ਨਹੀਂ ਹੈਗਾ, ਮੈਂਟਲੀ ਅਪਸੈਟ ਆ। ਭੈਣ ਇੱਕ ਮੰਜੇ 'ਤੇ ਪਈ ਆ, ਉਹਨੂੰ ਕਈ ਦੋ ਤਿੰਨ ਚਾਰ ਸਾਲ ਹੋ ਗਏ ਮੰਜੇ 'ਤੇ ਪਈ ਨੂੰ, ਇਕੱਲੀ ਮਾਂ ਰਹਿ ਗਈ ਜੀ ਇਹਦੀ ਕਮਾਉਣ ਵਾਸਤੇ।
ਤੇ ਹੁਣ ਤਾਂ ਆਪਣੇ ਫੌਜ ਦੇ ਅਧਿਕਾਰੀਆਂ ਨਾਲ ਕੋਈ ਰਾਬਤਾ ਕਾਇਮ ਹੋਇਆ, ਕੀ ਕਹਿ ਰਹੇ ਨੇ?
ਹਜੇ ਸਾਨੂੰ ਤਾਂ ਸਿਰਫ ਮੌਤ ਦੀ ਸੂਚਨਾ ਦਿੱਤੀ ਉਹਨਾਂ ਨੇ ਸਵੇਰ ਤੋਂ, ਅਤੇ ਉਸ ਤੋਂ ਬਾਅਦ ਵਿੱਚ ਸਾਨੂੰ ਪੱਕਾ ਇਹ ਵੀ ਨਹੀਂ ਪਤਾ ਵੀ ਡੈੱਡ ਬੋਡੀ ਕਿੰਨੇ ਵਜੇ ਆ ਰਹੀ ਆ, ਕੀ ਗੱਲਬਾਤ ਆ, ਸਾਨੂੰ ਤਾਂ ਕੋਈ ਪੱਕੀ ਇਹ ਵੀ ਸੂਚਨਾ ਨਹੀਂ। ਲੋਕਲ ਅਧਿਕਾਰੀ ਜਿਹੜੇ ਥਾਣੇ ਦੇ, ਪੁਲਿਸ ਦੇ ਜਾਂ ਹੋਰ ਅਧਿਕਾਰੀ ਸਾਨੂੰ ਪੁੱਛ ਰਹੇ ਨੇ, ਸਾਨੂੰ ਹਜੇ ਕੋਈ ਪੱਕਾ ਸਾਨੂੰ ਕੋਈ ਕੌਨਫੀਡੈਂਸ ਨਹੀਂ ਹੈਗਾ ਵੀ ਅੱਜ ਡੈੱਡ ਬੋਡੀ ਅੱਜ ਆਉਂਦੀ ਹੈ ਕਿ ਕੱਲ੍ਹ ਆਉਂਦੀ ਹੈ।
ਹੁਣ ਕਦੋਂ ਕੁ ਛੁੱਟੀ ਕੱਟ ਕੇ ਗਿਆ ਸੀਗਾ?
ਹੁਣ ਅੱਜ ਲੱਗਾ ਡੇਢ ਕੁ ਮਹੀਨਾ ਹੋ ਗਿਆ ਜੀ, ਇਹ ਛੁੱਟੀ ਕੱਟ ਕੇ ਗਿਆ ਜੀ, ਆਪਣਾ ਮਕਾਨ ਦੀਆਂ ਨਿਵਾਂ ਨੁਵਾਂ ਭਰ ਕੇ ਗਿਆ ਸੀ ਵੀ ਮੈਂ ਫੇਰ ਇਹਦੀ ਛੁੱਟੀ ਮਨਜ਼ੂਰ ਹੋ ਗਈ ਸੀ ਵੀ ਹੁਣ ਮੈਂ ਆ ਕੇ ਮਕਾਨ ਪਾਊਂਗਾ ਆਪਣਾ। ਅਤੇ ਘਰ 'ਚ ਮੈਰਿਜ ਰੱਖੀ ਹੋਈ ਆ, ਵਿਆਹ ਰੱਖਿਆ ਹੋਇਆ। ਜਿਹੜਾ ਮੇਰਾ ਇੱਕ ਭਾਈ ਫੌਜ ਦੇ ਵਿੱਚ ਸੀਗਾ, ਉਹਦੀ ਬੇਟੀ ਦਾ ਵਿਆਹ ਰੱਖਿਆ, ਉਹ ਉਹਦੀ ਡੈਥ ਹੋ ਗਈ ਸੀ ਉਰੇ ਆ ਕੇ, ਪਿੰਡ ਆ ਕੇ। ਅਸੀਂ ਉਹਦੇ ਦਸ ਪੰਜ ਦਾ ਵਿਆਹ ਰੱਖਿਆ ਹੋਇਆ ਸੀਗਾ। ਇਹ ਵਿਆਹ ਦੀਆਂ ਤਿਆਰੀਆਂ ਬੱਚਾ ਕਰਦਾ ਫਿਰਦਾ ਸੀ, ਪੈਲਸ ਪੂਲਸ ਬੁੱਕ ਕਰਾਉਂਦੇ ਫਿਰਦੇ ਸੀ ਬੱਚੇ ਰਲ ਮਿਲ ਕੇ। ਅਸੀਂ ਸਾਰੇ ਪਰਿਵਾਰਾਂ ਨਾਲ ਇਕੱਠੇ ਹੋ ਕੇ ਉਹ ਬੱਚੀ ਦਾ ਵਿਆਹ ਕਰਨਾ ਸੀਗਾ, ਜਿਹੜਾ ਕਿ ਸਾਨੂੰ ਹਜੇ ਬਹੁਤ ਜ਼ਿਆਦਾ ਘਾਟਾ ਪਿਆ ਇਸ ਬੱਚੇ ਦੇ ਜਾਣ ਦਾ। ਸਾਡਾ ਪਰਿਵਾਰ ਦੇ ਵਿੱਚੋਂ ਕਿ ਸਭ ਤੋਂ ਹੋਣਹਾਰ ਬੱਚਾ ਸੀ, ਸ਼ਰੀਫ ਬੱਚਾ ਸੀ ਸਭ ਤੋਂ ਜ਼ਿਆਦਾ। ਇਹਦੇ ਸਿਰ 'ਤੇ ਹੀ ਘਰ ਚੱਲਦਾ ਸੀ, ਇਹਦੇ ਸਿਰ 'ਤੇ ਹੀ ਪਰਿਵਾਰ ਚੱਲਦਾ ਸੀ ਸਾਡਾ।
ਮੇਰਾ ਨਾਮ ਗੁਰਮੀਤ ਕੌਰ ਆ ਜੀ।
ਤੁਹਾਡਾ
ਹਾਏ
ਹਾਂਜੀ,
ਹਰਵਿੰਦਰ ਕੀ ਲੱਗਦਾ ਸੀ ਤੁਹਾਡਾ ਵਿੱਚ?
ਮੇਰਾ ਪੁੱਤਰ ਦੀ ਬੇਟਾ ਦੀ ਮੇਰਾ।
ਕੀ ਹੋਈ ਘਟਨਾ, ਕੀ ਹੋਈ ਉਹਦੇ ਨਾਲ?
ਹੁਣ ਬਣੀ ਉਹਨਾਂ ਨੂੰ ਪਤਾ, ਬੱਚਿਆਂ ਨੂੰ ਕੀ ਬਣੀ ਆ ਉਹਨਾਂ ਨਾਲ।
ਹਾਏ, ਪਰਦੇਸਾਂ 'ਚ ਸਾਨੂੰ
ਪਰਦੇਸਾਂ ਦੇ ਹੁਣ ਉਹਨਾਂ ਨੂੰ ਪਤਾ ਉਹਨਾਂ ਨਾਲ ਕੀ ਬਣੀ ਆ। ਹੁਣ ਸਾਨੂੰ ਕੀ ਪਤਾ, ਅਸੀਂ ਤਾਂ ਰੱਜ ਪੁੱਜ ਕੇ ਪੈ ਜਾਂਦੇ, ਪਤਾ ਨੀ ਭੁੱਖੇ ਪੈ ਜਾਂਦੇ ਨੇ, ਪਤਾ ਨੀ ਤਿਹਾਏ ਪੈ ਜਾਂਦੇ ਨੇ।
ਹਾਂ,
ਮਾਤਾ ਕਦੋਂ ਮਾਤਾ ਕਦੋਂ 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 ਭਰਤੀ ਹੋਇਆ ਸੀ?
ਇਹਦੇ ਨਾਲ ਤਾਂ ਕੱਲ ਸ਼ਾਮ ਨੂੰ ਪੰਜ ਵਜੇ ਗੱਲ ਹੋਈ ਆ।
ਕਿੰਨੇ ਸਾਲ ਹੋ ਗਏ ਭਰਤੀ ਹੋਏ ਨੂੰ?
ਹਾਏ ਹਾਏ, ਨੌ ਸਾਲ ਹੋ ਗਏ ਜੀ।
ਤਾਂ ਤੁਹਾਡੀ ਕਦੋਂ ਗੱਲ ਹੋਈ ਸੀਗੀ?
ਕੱਲ੍ਹ ਮੈਂ ਪੰਜ ਵਜੇ ਫੋਨ ਕਰਿਆ ਜੀ।
ਕੀ ਕਹਿੰਦਾ ਸੀਗਾ?
ਬਸ ਕਹਿੰਦਾ ਬਹੁਤ ਅਸੀਂ ਮਜਬੂਰੀ 'ਚ ਫਸੇ ਹੋਏ ਹਾਂ, ਸੱਤ ਦਿਨ ਹੋ ਗਏ ਫਸਿਆਂ ਨੂੰ, ਕੋਈ ਸਾਡਾ ਇੱਥੇ ਸਾਧਨ ਨਹੀਂ ਹੈਗਾ, ਕੋਈ ਨਾ ਅਸੀਂ ਨਿਕਲਣ ਦਾ ਸਾਨੂੰ ਕੋਈ ਸਾਧਨ ਨਹੀਂ, ਸਾਨੂੰ ਤਾਂ ਬਸ ਘੇਰਾ ਪਾਇਆ ਹੋਇਆ ਅੱਤਵਾਦੀਆਂ ਨੇ, ਬਸ ਰੱਬ ਹੀ ਰਾਖਾ ਜੇ, ਜੇ
ਹਾਏ,
ਕੋਈ ਖਾਣ ਖਾਣ ਪੀਣ ਬਾਰੇ ਕੋਈ ਗੱਲ ਕੀਤੀ ਉਹਨਾਂ ਨੇ?
ਬਚਾ ਲਵੇ ਤਾਂ ਠੀਕ ਹੈ। ਖਾਣ ਪੀਣ ਬਾਰੇ ਕੁਛ ਨਹੀਂ ਖਾਧਾ, ਕਹਿੰਦਾ ਕੁਛ ਨਹੀਂ ਖਾਧਾ ਪੀਤਾ, ਕੁਛ ਨਹੀਂ ਖਾਧਾ ਪੀਤਾ।
ਮਾਤਾ ਜੀ, ਜਿਵੇਂ ਤਿਉਹਾਰ ਸੀ ਰੱਖੜੀ ਦਾ, ਅੱਜ ਕੋਈ ਗੱਲਬਾਤ ਕੀਤੀ ਕਿ ਮੇਰੀ ਭੈਣ ਨੇ ਮੈਨੂੰ ਰੱਖੜੀ ਭੇਜੀ ਆ?
ਆਹ ਕਹਿੰਦਾ ਸੀ ਵੀ ਰੱਖੜੀਆਂ ਸੱਤ ਦਿਨ ਹੋ ਗਏ ਮਿਲੀਆਂ ਨੂੰ, ਅਸੀਂ ਸੱਤ ਦਿਨ ਦੇ ਅਸੀਂ ਬਾਹਰ ਹਾਂ।
ਬੰਨਣ ਦਾ ਮੌਕਾ ਹੀ ਨਹੀਂ ਮਿਲਿਆ।
ਕਹਿੰਦਾ ਹੁਣ ਜੇ ਇੱਥੋਂ ਅਸੀਂ ਨਿਕਲਾਂਗੇ ਤਾਂ ਅਸੀਂ ਜਾ ਕੇ ਰੱਖੜੀਆਂ ਫੜਾਂਗੇ।
ਹੂੰ।
ਜੇ ਇੱਥੋਂ ਨਿਕਲਾਂਗੇ ਤਾਂ ਹੀ ਰੱਖੜੀਆਂ ਬੰਨਾਂਗੇ
ਹਾਂ, ਕਹਿੰਦਾ ਜਾ
ਤੇ ਹੁਣ ਕਦੋਂ ਆਉਣਾ ਸੀ ਉਹਨੇ ਇੱਧਰ?
ਕਹਿੰਦਾ।
ਹੁਣ ਕਦੋਂ ਆਉਣਾ ਸੀ?
ਹੁਣ ਤਾਂ ਉਹਨੇ ਆਉਣਾ ਸੀ, ਨੌਵੇਂ ਮਹੀਨੇ 'ਚ ਆਉਣਾ ਸੀ ਜੀ।
ਨੌਵੇਂ ਮਹੀਨੇ 'ਚ
ਅੱਛਾ ਜੀ, ਕੋਈ ਘਰ 'ਚ ਪ੍ਰੋਗਰਾਮ ਰੱਖਿਆ ਹੋਇਆ ਸੀ?
ਗੁੱਡੀ, ਹਾਂਜੀ, ਪ੍ਰੋਗਰਾਮ ਦੀ ਗੁੱਡੀ ਦਾ ਵਿਆਹ ਦੀ, ਚਾ ਚਾਚੇ ਦੀ ਕੁੜੀ ਦਾ ਪੰਜਵੇਂ ਮਹੀਨੇ ਦਾ, ਵੀ ਨਾਲੇ ਥਾਂ ਪਾ ਲੂੰਗਾ ਵੀ ਨਾਲੇ ਮੈਂ ਵਿਆਹ ਦੇਖ ਲੂੰਗਾ।
ਅੱਛਾ ਜੀ। ਹੂੰ।
ਉਹਦੀ ਆਸ 'ਚ ਵਿਆਹ ਵੀ ਅੱਜ ਤਾਂ ਸਾਲ ਲੇਟ ਕਰਤਾ।
ਉਹਨੂੰ ਪੁੱਛ ਕੇ ਤਰੀਕ ਰੱਖੀ ਤੀ, ਕਹਿੰਦਾ ਆਹ ਤਰੀਕ ਰੱਖ
ਹਾਂ,
ਤੇ ਕਮਾਉਣ ਵਾਲਾ ਤੁਹਾਡਾ ਇਕੱਲਾ ਪੁੱਤਰ ਸੀ?
ਦੋ।
ਪੁੱਤਰ ਦੀ।
ਹਾਏ,
ਹਾਂ,
ਤੁਹਾਡੇ ਨਾਲ ਗੱਲਬਾਤ ਹੁੰਦੀ ਰਹਿੰਦੀ ਸੀ ਉਹਦੇ ਨਾਲ ਜੀ ਫੋਨ ਤੇ?
ਗੱਲਬਾਤ ਤਾਂ ਕਰ ਲੈਂਦੀ ਸੀ, ਮੈਂ ਕਰ ਲੈਂਦੀ ਸੀ ਫੋਨ। ਕਹਿੰਦਾ ਸੀ ਵੀ ਬਹੁਤ ਔਖੇ ਫੋਨ ਕਰਨ ਦਾ ਸਾਨੂੰ ਹੁਕਮ ਨਹੀਂ ਹੈਗਾ ਇੱਥੇ।
ਹੂੰ।
ਬਹੁਤ ਕਦੇ ਕਦੇ ਹੀ ਚੱਕਦਾ ਸੀ, ਕਦੇ ਚੱਕ ਲੈਂਦਾ ਸੀ, ਕਦੇ ਨਹੀਂ ਚੱਕ ਲੈਂਦਾ ਸੀ।
ਦਸ ਵੀਹ ਤੇ ਸੋਟ ਵਾਲੀ ਆ ਵਾ।
ਕਦੇ ਇਹੋ ਜਿਹੀ ਗੱਲਬਾਤ ਹੋਈ ਆ, ਪੁੱਤਰ ਤੇਰਾ ਵਿਆਹ ਵੂ ਕਰਨਾ ਆ?
ਹੁਣ ਥਾਂ ਮਕਾਨ ਦੀ ਚੱਲਦੀ ਸੀ ਪਹਿਲਾਂ ਗੱਲ, ਥਾਂ ਮਕਾਨ ਪਾ ਕੇ ਫਿਰ ਵਿਆਹ ਕਰਨਾ ਹੈ।
ਹੂੰ।
ਰਿਸ਼ਤਾ ਆਉਂਦਾ ਸੀ, ਪਿਛਲੀ ਵਾਰ ਨਿਉਆਂ ਭਰ ਕੇ ਛੱਡ ਗਿਆ ਸੀ, ਕਹਿੰਦਾ ਹੱਲ ਨਹੀਂ ਕਰਨਾ ਜਿੰਨੇ ਚਿਰ ਥਾਂ ਪੂਰਾ ਨਹੀਂ ਹੁੰਦਾ ਪੈਂਦਾ, ਉਹਨਾਂ ਚਿਰ ਨਹੀਂ ਮੈਂ ਕੋਈ ਵੀ ਰਿਸ਼ਤਾ ਲੈਂਦਾ ਹੈਗਾ। ਰਿਸ਼ਤਾ ਲਿਆ ਵਿਆ ਆਇਆ ਵਿਆ ਮੋੜਤਾ।
ਹੂੰ।
ਕਹਿੰਦਾ ਵੀ ਨਹੀਂ, ਹਲੇ ਨਹੀਂ ਮੈਂ ਲੈਣਾ ਹੈਗਾ ਜਿੰਨੇ ਚਿਰ ਥਾਂ ਦੀ ਤਿਆਰੀ ਪੂਰੀ ਨਹੀਂ ਹੁੰਦੀ ਹੈਗੀ। ਇਸ ਕਰਕੇ ਫਿਰ ਹੁਣ ਤਿਆਰੀ ਕਰਨ ਲੱਗੇ ਸੀ ਥਾਂ ਦੀ ਵੀ ਚੱਲ ਤਿਆਰੀ ਕਰ ਲੈਂਦੇ ਹਾਂ। ਹੁਣ ਤਿਆਰੀ ਤਾਂ ਹੀ ਕਰਿਆ ਸੀ, ਉਹ ਮਿਸਤਰੀ ਮਿਲਦਾ ਨਹੀਂ ਸੀ। ਮੈਂ ਚੱਲ ਹੁਣ ਵੀਹ ਦਿਨ ਰੁਕ ਜਾ, ਵੀ ਤੇਰੇ ਮਾਮੇ ਹੀ ਆਉਣਗੇ, ਹੋਰ ਤਾਂ ਕਿਸੇ ਨੇ ਆਉਣਾ ਨਹੀਂ। ਕਹਿੰਦਾ ਚੰਗਾ ਮੰਮੀ, ਮੈਂ ਰੁਕ ਜਾਂਦਾ ਵੀਹ ਦਿਨ। ਮੈਂ ਚੱਲ ਨੂੰ ਜਾਨੂੰ ਤੂੰ ਆ ਜਾਏਗਾ। ਵਾਹ, ਗੱਲਾਂ ਹੋਈਆਂ ਨੇ, ਬਾਤਾਂ ਹੋਈਆਂ ਨੇ, ਪੰਜ ਵਜੇ ਸ਼ਾਮ ਨੂੰ ਕਰੀ ਕਰੀਆਂ ਨੇ।
ਇਹ ਕੱਲ ਗੱਲਾਂ ਹੋਈਆਂ ਨੇ ਜੀ, ਇਹ ਪੰਜ ਵਜੇ ਗੱਲ।
ਮੈਂ ਸਵੇਰੇ ਸਾਜਰੇ ਹੀ ਉਹਨਾਂ ਦੇ ਅਫਸਰ ਦਾ ਫੋਨ ਆ ਗਿਆ
ਹੂੰ।
ਕਹਿੰਦੇ ਵੀ ਤੁਸੀਂ ਹਰਮਿੰਦਰ ਦੇ ਘਰੋਂ ਬੋਲਦੇ ਹੋ? ਮੈਂ ਕਿਹਾ ਹਾਂ ਜੀ, ਮੈਂ ਹਰਮਿੰਦਰ ਦੀ ਮੰਮੀ ਬੋਲਦੀ ਹਾਂ। ਕਹਿੰਦਾ ਵੀ ਹੋਰ ਕਿਸੇ ਨਾਲ ਗੱਲ ਕਰਾ ਦਿਓ। ਜਦ ਉਹਨੇ ਕਿਹਾ, ਮੈਂ ਕਿਹਾ ਅੱਗੇ ਤਾਂ ਸਾਡਾ ਫੋਨ ਕਦੇ ਆਇਆ ਨਹੀਂ ਅਫਸਰ ਦਾ, ਵੀ ਮੇਰਾ ਪੁੱਤਰ ਤਾਂ ਠੀਕ ਨਹੀਂ। ਉਹ ਮੈਨੂੰ ਰਾਤ ਦੇ ਕਹਿੰਦਾ ਸੀ ਵੀ ਅਸੀਂ ਬਹੁਤ ਬੁਰੀ ਜਗ੍ਹਾ ਫਸੇ ਹੋਏ ਹਾਂ, ਵੀ ਨਹੀਂ ਨਿਕਲ ਸਕਦੇ। ਹਾਂ ਬਸ ਮੈਂ ਆਹ ਮੁੰਡਾ ਮੇਰਾ ਸਾਡਾ ਆਉਂਦਾ, ਇਹਨੂੰ ਮੈਂ ਫੋਨ ਫੜਾ ਤਾ, ਮੈਂ ਲੈ ਫੜ ਲਾ ਫੋਨ, ਗੁਰੀ ਦੇ ਅਫਸਰ ਦਾ ਫੋਨ ਹੈ, ਹਰਮਿੰਦਰ ਦੇ ਦਾ। ਆਹੀ ਗੱਲਾਂ ਬਾਤਾਂ ਹੋਈਆਂ ਨੇ ਜੀ, ਆਹੀ ਹੋਈਆਂ ਨੇ, ਮੁੜ ਕੇ ਕੋਈ ਕੁਛ ਨਹੀਂ। ਸਾਡੀ ਤਾਂ ਇੰਨੀ ਬੁਰੀ ਹਾਲਤ ਆ ਘਰ ਦੀ, ਬਹੁਤ ਜ਼ਿਆਦਾ।
ਕਿੰਨੇ ਬੱਚੇ ਸੀ ਤੁਹਾਡੇ ਜੀ?
ਬਸ ਇੱਕ ਕੁੜੀ ਪਈ ਆ ਅੰਦਰ, ਇੱਕ ਮੁੰਡਾ, ਦੋ ਪੁੱਤ ਤੇ ਘਰ ਵਾਲਾ ਉਹ ਵੀ ਸਦਾਈ ਦੀ ਬੱਚਿਆਂ ਨੇ ਮਾੜਾ ਮੋਟਾ ਚੱਕਿਆ ਦੀ ਘਰ ਦਾ ਚੱਕਣ, ਇਹ ਵੀ ਤੁਰ ਗਏ ਵਿਚਾਰੇ, ਇਹਨਾਂ ਨੂੰ ਵੀ ਰੱਬ ਨੂੰ ਪਿਆਰੇ ਹੋ ਗਏ। ਕੋਈ ਥਾਂ ਨਾ ਕੋਈ ਮਕਾਨ ਨਾ, ਨਾ ਕੋਈ ਥਾਂ ਨਾ ਕੋਈ ਮਕਾਨ ਬਣਿਆ। ਹਜੇ ਕਹਿੰਦਾ ਫੰਡ ਨਿਕਲਦਾ ਨਹੀਂ ਹੈਗਾ, ਮੈਂ ਫਿਰ ਅਗਾਂਹ ਵਾਲੀ ਛੁੱਟੀ ਆਊਂਗਾ, ਫਿਰ ਫੰਡ ਕਢਾ ਕੇ ਫਿਰ ਤਿਆਰੀ ਕਰ ਲੈਂਦੇ ਕਰਾਂਗੇ ਥਾਂ ਦੀ। ਬਸ ਆਹ ਗੱਲਾਂ ਬਾਤਾਂ ਨੇ ਜੀ।